ਸਭ ਤੋਂ ਪਹਿਲਾਂ ਸਾਧ ਸੰਗਤ ਜੀ, ਆਪਣੀ ਪਵਿੱਤਰ ਰਸਨਾ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਸਾਧ ਸੰਗਤ ਜੀ, ਅੱਜ ਆਪਾਂ ਤੁਹਾਡੇ ਨਾਲ ਇੱਕ ਹੱਡ ਬੀਤੀ ਸਾਂਝੀ ਕਰਨ ਲੱਗੇ ਹਾਂ ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਤੇ ਸਾਧ ਸੰਗਤ ਜੀ, ਇੱਕ ਵੀਰ ਸੀ ਜਿਹੜਾ ਕਿ ਅੰਮ੍ਰਿਤਸਰ ਸਾਹਿਬ ਦਾ ਰਹਿਣ ਵਾਲਾ ਸੀ ਤੇ ਉਹ ਇੱਕ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ। ਤੇ ਉਹ ਵੀਰ ਕਹਿਣ ਲੱਗਾ ਕਿ ਮੈਨੂੰ ਹੌਲੀ ਹੌਲੀ ਖੰਘ ਆਉਣੀ ਸ਼ੁਰੂ ਹੋ ਗਈ ਤੇ ਮੈਂ ਫਿਰ ਜਿਹੜਾ ਪਿੰਡ ਦਾ ਡਾਕਟਰ ਸੀ ਉਸ ਤੋਂ ਫਿਰ ਮੈਂ ਦਵਾਈ ਦਵਾਈ ਲਿੱਤੀ ਤੇ ਚਲੋ ਫਿਰ ਕਈ ਵਾਰ ਤਾਂ ਥੋੜ੍ਹੇ ਸਮੇਂ ਲਈ ਖੰਘ ਠੀਕ ਹੋ ਜਾਂਦੀ ਸੀ ਤੇ ਕਈ ਵਾਰ ਖੰਘ ਫਿਰ ਆਉਣੀ ਦੁਬਾਰਾ ਸ਼ੁਰੂ ਹੋ ਜਾਂਦੀ ਸੀ। ਤੇ ਸਾਧ ਸੰਗਤ ਜੀ, ਉਹ ਵੀਰ ਕਹਿੰਦਾ ਕਿ ਚਲੋ ਫਿਰ ਪੰਦਰਾਂ ਵੀਹਾਂ ਦਿਨਾਂ ਬਾਅਦ ਖੰਘ ਹੋਰ ਜ਼ਿਆਦਾ ਵੱਧ ਗਈ ਤੇ ਜਦੋਂ ਰਾਤ ਨੂੰ ਸੌਣ ਲੱਗਦਾ ਸੀ ਤਾਂ ਉਸਨੂੰ ਖੰਘ ਬੜੀ ਆਉਂਦੀ ਸੀ ਤੇ ਫਿਰ ਖੰਘ ਆਉਣੀ ਦੁਬਾਰਾ ਸ਼ੁਰੂ ਹੋ ਜਾਂਦੀ ਸੀ ਜਦੋਂ ਰਾਤ ਨੂੰ ਸੌਣ ਲੱਗਦਾ ਸੀ। ਤੇ ਉਹ ਵੀਰ ਦੱਸਦਾ ਕਿ ਜਦੋਂ ਇੱਕ ਵਾਰ ਖੰਘ ਆਉਣੀ ਸ਼ੁਰੂ ਹੋ ਜਾਂਦੀ ਸੀ ਤਾਂ ਬਹੁਤ ਔਖੀ ਫਿਰ ਕੰਟਰੋਲ ਹੁੰਦੀ ਸੀ ਤੇ ਜਿਸ ਕਾਰਨ ਮੈਂ ਸਾਰੀ ਸਾਰੀ ਰਾਤ ਸੌ ਨਹੀਂ ਪਾਉਂਦਾ ਸੀ। ਤੇ ਕਈ ਵਾਰ ਸ਼ਹਿਦ ਖਾਣਾ, ਖੰਡ ਖਾਣੀ ਕਿ ਖੰਘ ਠੀਕ ਹੋ ਜਾਵੇ, ਪਰ ਸਭ ਕੁਝ ਕਰਕੇ ਵੇਖਣਾ, ਪਰ ਫਿਰ ਵੀ ਖੰਘ ਠੀਕ ਨਹੀਂ ਹੁੰਦੀ ਸੀ ਤੇ ਜਿਸ ਕਾਰਨ ਉਸਨੂੰ ਬਹੁਤ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ ਸੀ। ਤੇ ਚਲੋ ਫਿਰ ਜਦੋਂ ਹਾਲੇ ਸ਼ੁਰੂ ਸ਼ੁਰੂ ਸੀ, ਖੰਘ ਆਉਣੀ ਸ਼ੁਰੂ ਹੋਈ ਸੀ, ਤਾਂ ਪਹਿਲਾਂ ਪਹਿਲਾਂ ਤਾਂ ਇੱਕ ਦੋ ਘੰਟਿਆਂ ਬਾਅਦ ਖੰਘ ਆਉਣੀ ਬੰਦ ਹੋ ਜਾਂਦੀ ਸੀ, ਪਰ ਹੁਣ ਸਮਾਂ ਬਹੁਤ ਲੰਘ ਗਿਆ ਸੀ ਤੇ ਹੁਣ ਤਾਂ ਖੰਘ ਸਾਰੀ ਸਾਰੀ ਰਾਤ ਹੁੰਦੀ ਰਹਿੰਦੀ ਸੀ। ਤੇ ਸਾਧ ਸੰਗਤ, ਤੇ ਇਸ ਕਾਰਨ ਉਸ ਵੀਰ ਨੂੰ ਬਹੁਤ ਪਰੇਸ਼ਾਨ ਸੀ ਕਿ ਖੰਘ ਠੀਕ ਨਹੀਂ ਹੋ ਰਹੀ ਹੈ। ਤੇ ਉਹ ਵੀਰ ਇਹ ਵੀ ਕਹਿੰਦਾ ਸੀ ਕਿ ਕਈ ਵਾਰ ਕੰਮ ਕਰਦੇ ਹੋਏ ਵੀ ਖੰਘ ਛਿੜ ਜਾਂਦੀ ਸੀ ਤੇ ਠੀਕ ਨਹੀਂ ਹੁੰਦੀ ਸੀ ਤੇ ਨਾਲੇ ਬਹੁਤ ਤੰਗ ਵੀ ਕਰਦੀ ਸੀ। ਤੇ ਫਿਰ ਇੱਕ ਦਿਨ ਉਸ ਵੀਰ ਨੂੰ ਉਸਦਾ ਕੋਈ ਮਿੱਤਰ ਮਿਲਿਆ, ਤਾਂ ਫਿਰ ਉਸਨੇ ਮਿੱਤਰ ਨੇ ਉਸਨੂੰ ਕਿਹਾ ਤੇ ਸਲਾਹ ਦਿੱਤੀ ਕਿ ਲੱਗਦਾ ਤੇਰੀ ਜਿਹੜੀ ਬਿਮਾਰੀ ਹੈ ਖੰਘ ਦੀ, ਇਹ ਕੋਈ ਮਾਮੂਲੀ ਖੰਘ ਨਹੀਂ ਲੱਗਦੀ, ਤੂੰ ਟੈਸਟ ਕਰਵਾ ਕੇ ਵੇਖ। ਤੇ ਚਲੋ ਫਿਰ ਉਸ ਵੀਰ ਨੇ ਡਾਕਟਰ ਪਾਸੋਂ ਟੈਸਟ ਕਰਵਾਇਆ ਤੇ ਜਦੋਂ ਫਿਰ ਉਸ ਵੀਰ ਨੇ ਡਾਕਟਰ ਪਾਸੋਂ ਟੈਸਟ ਕਰਵਾਇਆ ਤੇ ਫਿਰ ਟੈਸਟ ਵਿੱਚ ਆਇਆ ਕਿ ਉਸ ਵੀਰ ਨੂੰ ਟੀ ਬੀ ਹੋ ਗਿਆ ਸੀ। ਤੇ ਫਿਰ ਉਸਨੂੰ ਬਹੁਤ ਚਿੰਤਾ ਹੋ ਗਈ ਕਿ ਘਰ ਵਿੱਚ ਇਕੱਲਾ ਮੈਂ ਹੀ ਕਮਾਉਣ ਵਾਲਾ ਹਾਂ, ਕਿਉਂਕਿ ਉਸ ਸਮੇਂ ਉਸ ਵੀਰ ਦੇ ਬਾਪੂ ਜੀ ਵੀ ਅਕਾਲ ਚਲਾਣਾ ਕਰ ਗਏ ਸੀ। ਤੇ ਫਿਰ ਉਸਦੇ ਘਰ ਵਿੱਚ ਉਸਦੀ ਮਾਤਾ ਜੀ, ਭੈਣ ਅਤੇ ਛੋਟਾ ਭਰਾ ਸੀ। ਤੇ ਫਿਰ ਉਸਨੇ ਆਪਣੇ ਚਲੋ ਫਿਰ ਛੋਟੇ ਭਰਾ ਨੂੰ ਕੰਮ ਉੱਤੇ ਲਗਾ ਦਿੱਤਾ ਤੇ ਆਪ ਕੰਮ ਤੋਂ ਹਟ ਗਿਆ ਤੇ ਘਰੇ ਉਸਨੂੰ ਡਾਕਟਰ ਨੇ ਰੈਸਟ ਕਰਨ ਲਈ ਕਿਹਾ ਸੀ ਤੇ ਉਹ ਫਿਰ ਘਰੇ ਰੈਸਟ ਕਰਨ ਲੱਗਾ, ਕਿਉਂਕਿ ਜਦੋਂ ਇੱਕ ਵਾਰ ਉਸਨੂੰ ਖੰਘ ਛਿੜ ਜਾਂਦੀ ਸੀ ਤਾਂ ਉਸ ਤੋਂ ਆਪਣੇ ਆਪ ਤੋਂ ਕੰਟਰੋਲ ਨਹੀਂ ਹੁੰਦਾ ਸੀ ਤੇ ਉਸਨੂੰ ਸੰਭਾਲਣ ਲਈ ਇੱਕ ਹੋਰ ਬੰਦਾ ਘਰ ਵਿੱਚ ਚਾਹੀਦਾ ਹੁੰਦਾ ਸੀ। ਤੇ ਚਲੋ ਫਿਰ ਦੋ ਮਹੀਨੇ ਘਰੇ ਬੈਠਿਆਂ ਹੀ ਲੰਘ ਗਏ ਅਤੇ ਸਰੀਰ ਬਹੁਤ ਕਮਜ਼ੋਰ ਹੋ ਗਿਆ ਸੀ। ਅਤੇ ਫਿਰ ਉਹ ਵੀਰ ਇੱਕ ਦਿਨ ਆਪਣੇ ਘਰ ਦੇ ਬਾਹਰ ਲੱਗ ਕੇ ਆਪਣੇ ਦੋਸਤਾਂ ਮਿੱਤਰਾਂ ਕੋਲ ਖੜ੍ਹਾ ਸੀ ਅਤੇ ਫਿਰ ਉਸਦਾ ਇੱਕ ਮਿੱਤਰ ਸੀ ਜਿਹੜਾ ਕਿ ਹੁਣੇ ਹੁਣੇ ਹਾਲੇ ਬਾਹਰੋਂ ਆਇਆ ਸੀ ਅਤੇ ਉਹ ਮੋਨਾ ਸੀ, ਵਾਲ ਵੀ ਕਟਵਾਏ ਹੋਏ ਸੀ। ਅਤੇ ਚਲੋ ਫਿਰ ਉਸ 'ਤੇ ਵੀ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੋਈ, ਉਸਨੇ ਉਸਨੂੰ ਚੰਗੀ ਸੰਗਤ ਮਿਲੀ ਅਤੇ ਉਸਨੇ ਵੀ ਫਿਰ ਵਾਲ ਰੱਖ ਲਏ, ਕੇਸ ਰੱਖ ਲਏ ਅਤੇ ਸੋਹਣਾ ਸਿੰਘ ਸਜ ਗਿਆ। ਅਤੇ ਫਿਰ ਉਸ ਵੀਰ ਨੇ ਆਪਣੇ ਬਾਹਰੋਂ ਆਏ ਮਿੱਤਰ ਨੂੰ ਸਲਾਹ ਸਲਾਹ ਦਿੱਤੀ ਕਿ ਇੱਕ ਵਾਰੀ ਗੱਲ ਦੱਸੀ ਅਤੇ ਉਸਦਾ ਮਿੱਤਰ ਕਹਿੰਦਾ ਕਿ ਆ ਜਾ ਬੈਠ ਮੋਟਰਸਾਈਕਲ 'ਤੇ ਵੀ ਮੈਂ ਬਾਬਾ ਦੀਪ ਸਿੰਘ ਦੇ ਸ਼ਹੀਦਾਂ ਸਾਹਿਬ ਚੱਲਿਆ, ਵੀ ਤੂੰ ਵੀ ਮੇਰੇ ਨਾਲ ਚੱਲ। ਅਤੇ ਚਲੋ ਸਾਧ ਸੰਗਤ, ਫਿਰ ਉਹ ਵੀਰ ਵੀ ਜਿਸ ਨੂੰ ਖੰਘ ਹੋਈ ਸੀ ਬਹੁਤ ਜ਼ਿਆਦਾ, ਅਤੇ ਉਹ ਵੀ ਆਪਣੇ ਮਿੱਤਰ ਨਾਲ ਮੋਟਰਸਾਈਕਲ 'ਤੇ ਬਹਿੰਦਾ ਅਤੇ ਉਹ ਵੀ ਫਿਰ ਆਪਣੇ ਮਿੱਤਰ ਨਾਲ ਬੈਠ ਕੇ ਉੱਥੇ ਸ਼ਹੀਦਾਂ ਸਾਹਿਬ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ 'ਤੇ ਚਲੇ ਜਾਂਦੇ ਆ। ਅਤੇ ਫਿਰ ਸਭ ਤੋਂ ਪਹਿਲਾਂ ਦੋਨੇ ਜਾਣੇ ਜਾਂਦੇ ਆ, ਉੱਥੋਂ ਐਂਟਰ ਹੁੰਦੇ ਆ, ਮੱਥਾ ਟੇਕ ਕੇ ਫਿਰ ਐਂਟਰ ਹੁੰਦੇ ਨੇ। ਅਤੇ ਉਸ ਵੀਰ ਦੇ ਫਿਰ ਮਿੱਤਰ ਨੇ ਕਿਹਾ ਕਿ ਇੱਥੇ ਬਾਬਾ ਜੀ ਅੱਗੇ ਅਰਦਾਸ ਕਰ ਜਿਹੜੀ ਕਰਨਾ ਚਾਹੁੰਦਾ। ਤਾਂ ਫਿਰ ਉਹ ਕਹਿੰਦਾ ਕਿ ਮੈਂ ਤਾਂ ਇਹੀ ਚਾਹੁੰਦਾ ਕਿ ਬਾਬਾ ਜੀ ਮੈਨੂੰ ਤੰਦਰੁਸਤ ਕਰ ਦੇਣ ਅਤੇ ਮੈਂ ਫਿਰ ਸ਼ਹੀਦਾਂ ਸਾਹਿਬ ਆਇਆ ਕਰੂੰ ਅਤੇ ਖੁਸ਼ੀ ਖੁਸ਼ੀ ਸੇਵਾ ਕਰਕੇ ਜਾਇਆ ਕਰੂੰਗਾ। ਤਾਂ ਫਿਰ ਜਿਹੜਾ ਉਸ ਵੀਰ ਦਾ ਮਿੱਤਰ ਸੀਗਾ ਅਤੇ ਉਸਨੇ ਇੱਦਾਂ ਉਸਨੇ ਕਿਹਾ ਕਿ ਇੱਦਾਂ ਨਹੀਂ ਕਹਿਣਾ। ਅਤੇ ਚਲੋ ਫਿਰ ਪਹਿਲਾਂ ਤਾਂ ਉਹਨਾਂ ਨੇ ਦੇਗ ਕਰਵਾਈ। ਤਾਂ ਫਿਰ ਉਸਨੇ ਕਿਹਾ ਕਿ ਹੁਣ ਅਰਦਾਸ ਕਰ ਕਿ ਬਾਬਾ ਜੀ ਕਿਰਪਾ ਕਰੋ, ਮੈਂ ਮੈਂ ਇਕੱਲਾ ਘਰ ਵਿੱਚ ਕਮਾਉਣ ਵਾਲਾ, ਕਿਰਪਾ ਕਰੋ ਮੈਨੂੰ ਜਲਦੀ ਤੋਂ ਜਲਦੀ ਠੀਕ ਕਰ ਦੇਵੋ। ਅਤੇ ਚਲੋ ਫਿਰ ਉਹਨਾਂ ਨੇ ਦੇਗ ਕਰਵਾਈ ਅਤੇ ਭੋਗ ਲੱਗਾ। ਅਤੇ ਜਦੋਂ ਫਿਰ ਉਹ ਦੁਬਾਰਾ ਅੰਦਰ ਦਰਬਾਰ ਸਾਹਿਬ ਵਿੱਚ ਜਾਣ ਲੱਗੇ ਤਾਂ ਫਿਰ ਉਸਦੇ ਮਿੱਤਰ ਨੇ ਉਸਨੂੰ ਫਿਰ ਦੁਬਾਰਾ ਰੋਕ ਲਿਆ ਅਤੇ ਕਿਹਾ ਕਿ ਇੱਕ ਵਾਰ ਮੈਨੂੰ ਹੁਣ ਦੱਸ ਕਿ ਤੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਕੀ ਕਹੇਂਗਾ, ਕਿ ਮੈਨੂੰ ਪਹਿਲਾਂ ਇੱਕ ਵਾਰੀ ਦੱਸ ਦੇ। ਅਤੇ ਫਿਰ ਉਹ ਵੀਰ ਆਪਣੇ ਮਿੱਤਰ ਨੂੰ ਕਹਿਣ ਲੱਗਾ ਕਿ ਮੈਂ ਕਹਾਂਗਾ ਕਿ ਮੇਰੇ 'ਤੇ ਕਿਰਪਾ ਕਰੋ, ਮੇਰਾ ਰੋਗ ਕੱਟ ਦਿਉ, ਮੈਂ ਗਰੀਬ ਬੰਦਾ। ਤਾਂ ਫਿਰ ਉਹਦਾ ਦੋਸਤ ਮਿੱਤਰ ਕਹਿੰਦਾ ਕਿ ਤੂੰ ਮੂਰਖ ਦਾ ਮੂਰਖ ਹੀ ਰਹਿਣਾ, ਕਿ ਦੁਨੀਆ ਤਾਂ ਸਾਰੀ ਹੀ ਗਰੀਬ ਆ, ਕਿਉਂ ਕਿਉਂਕਿ ਜਿਨ੍ਹਾਂ ਕੋਲ ਵਾਹਿਗੁਰੂ ਦਾ ਨਾਮ ਨਹੀਂ ਹੈਗਾ ਆਹ ਦੁ ਦੁਨੀਆ ਵਿੱਚ ਉਹ ਸਾਰੇ ਲੋਕ ਗਰੀਬ ਹੀ ਨੇ, ਅਤੇ ਜਿਨ੍ਹਾਂ ਨੇ ਵਾਹਿਗੁਰੂ ਨੂੰ ਆਪਣੇ ਹਿਰਦੇ ਦੇ ਵ ਵਿੱਚ ਵਸਾਇਆ ਹੋਇਆ ਅਤੇ ਉਹ ਸਾਰੇ ਲੋਕ ਦੁਨੀਆ ਵਿੱਚ ਅਮੀਰ ਨੇ ਇਕੱਲੇ। ਅਤੇ ਫਿਰ ਉਸ ਵੀਰ ਦੇ ਮਿੱਤਰ ਨੇ ਕਿਹਾ ਕਿ ਤੂੰ ਇੱਦਾਂ ਕਹੀਂ ਕਿ ਧੰਨ ਬਾਬਾ ਦੀਪ ਸਿੰਘ ਜੀ ਅਤੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਕਿ ਮੈਂ ਹਰ ਰੋਜ਼ ਬਾਣੀ ਦਾ ਨਿਤਨੇਮ ਕਰਿਆ ਕਰੂੰਗਾ ਅਤੇ ਸ਼ਾਮ ਨੂੰ ਵੀ ਦੋ ਬਾਣੀਆਂ ਦਾ ਜਾਪ ਕਰਿਆ ਕਰੂੰਗਾ, ਅਤੇ ਕਿਰਪਾ ਕਰੋ ਮੇਰਾ ਇਹ ਰੋਗ ਕੱਟ ਦਿਓ। ਅਤੇ ਉਸ ਵੀਰ ਨੇ ਇੱਦਾਂ ਹੀ ਜਾ ਕੇ ਗੁਰੂ ਸਾਹਿਬ ਅੱਗੇ ਅਰਦਾਸ ਕੀਤੀ ਅਤੇ ਫਿਰ ਉਸਦੇ ਮਿੱਤਰ ਨੇ ਉਸਨੂੰ ਉੱਥੋਂ ਚੱਲ ਰਹੀ ਜੋਤ ਵਿੱਚੋਂ, ਅਖੰਡ ਜੋਤ ਵਿੱਚੋਂ ਉਸ ਨੂੰ ਘਿਓ ਦਵਾਇਆ ਅਤੇ ਕਿਹਾ ਕਿ ਇਸ ਨੂੰ ਗਲੇ ਉੱਪਰ ਲਗਾਈ ਜਾਈਂ। ਅਤੇ ਸਾਧ ਸੰਗਤ, ਉਸ ਵੀਰ ਨੇ ਫਿਰ ਘਰੇ ਜਾ ਕੇ ਇੱਦਾਂ ਹੀ ਕੀਤਾ ਕਿ ਉਸ ਘਿਓ ਨੂੰ ਲਗਾਇਆ ਅਤੇ ਸੋਚਦੇ ਸੋਚਦੇ ਫਿਰ ਉਸਨੂੰ ਨੀਂਦ ਆ ਗਈ ਕਿ ਕੱਲ੍ਹ ਨੂੰ ਮੈਂ ਅੰਮ੍ਰਿਤ ਵੇਲੇ ਉੱਠਣਾ ਅਤੇ ਨਿਤਨੇਮ ਕਰਨਾ। ਅਤੇ ਸਾਧ ਸੰਗਤ, ਚਲੋ ਫਿਰ ਬਾਬਾ ਜੀ ਦੀ ਕਿਰਪਾ ਦੇਖੋ ਕਿ ਅਜੇ ਇੱਕ ਵਾਰ ਹੀ ਬਾਬਾ ਜੀ ਦੀ ਜੋਤ ਦਾ ਘਿਓ ਗਲੇ 'ਤੇ ਲਗਾਇਆ ਸੀ ਅਤੇ ਉਸ ਰਾਤ ਉਸ ਵੀਰ ਨੂੰ ਜਮਾਂ ਵੀ ਖੰਘ ਨਹੀਂ ਆਈ। ਅਤੇ ਫਿਰ ਉਹ ਵੀਰ ਅਗਲੇ ਦਿਨ ਦੋ ਵਜੇ ਅੰਮ੍ਰਿਤ ਵੇਲੇ ਉੱਠਿਆ ਅਤੇ ਫਿਰ ਪੰਜਾਂ ਬਾਣੀਆਂ ਦਾ ਨਿਤਨੇਮ ਕੀਤਾ ਅਤੇ ਫਿਰ ਅਰਦਾਸ ਕੀਤੀ ਅਤੇ ਫਿਰ ਦੁਪਹਿਰ ਨੂੰ ਉਸਨੇ ਸੁਖਮਨੀ ਸਾਹਿਬ ਜੀ ਦਾ ਪਾਠ ਕੀਤਾ ਅਤੇ ਫਿਰ ਸ਼ਾਮ ਨੂੰ ਰਹਿਰਾਸ ਸਾਹਿਬ ਅਤੇ ਸੋਹਿਲਾ ਸਾਹਿਬ ਦਾ ਪਾਠ ਕੀਤਾ। ਅਤੇ ਖਾਲਸਾ ਜੀ, ਇੱਕ ਤਾਂ ਹੁੰਦਾ ਕਿਰਪਾ ਵਰਤਣੀ ਕਿ ਅੱਜ ਅਰਦਾਸ ਕੀਤੀ ਅਤੇ ਪੰਜਾਂ ਦਸਾਂ ਦਿਨਾਂ ਬਾਅਦ ਅਸਰ ਹੋ ਜਾਣਾ। ਅਤੇ ਉਹ ਵੀਰ ਕਹਿਣ ਲੱਗਾ ਕਿ ਮੇਰੇ 'ਤੇ ਉਦੋਂ ਤੋਂ ਹੀ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੋ ਗਈ ਜਦੋਂ ਮੈਂ ਬਾਬਾ ਜੀ ਦੇ ਦਰ ਤੋਂ ਮੱਥਾ ਟੇਕ ਕੇ ਆਇਆ। ਅਤੇ ਸਾਧ ਸੰਗਤ, ਚਲੋ ਫਿਰ ਇੱਕ ਦਿਨ ਸਾਰਾ ਲੰਘ ਗਿਆ ਅਤੇ ਉਸ ਵੀਰ ਨੂੰ ਫਿਰ ਖੰਘ ਨਹੀਂ ਆਈ ਜਮਾਂ ਵੀ। ਅਤੇ ਉਸ ਵੀਰ ਨੇ ਬਾਬਾ ਜੀ ਦਾ ਫਿਰ ਸ਼ੁਕਰਾਨਾ ਕੀਤਾ ਅਤੇ ਫਿਰ ਅਗਲੇ ਦਿਨ ਉਹ ਉਹ ਵੀਰ ਫਿਰ ਬਾਬਾ ਜੀ ਦੇ ਦਰ 'ਤੇ ਗਿਆ ਅਤੇ ਉੱਥੇ ਜਾ ਕੇ ਉਸਨੇ ਫਿਰ ਦੁਬਾਰਾ ਦੇਗ ਕਰਵਾਈ ਅਤੇ ਬਾਬਾ ਜੀ ਦਾ ਸ਼ੁਕਰਾਨਾ ਕੀਤਾ ਅਤੇ ਇਹ ਵੀ ਅਰਦਾਸ ਕੀਤੀ ਕਿ ਬਾਬਾ ਜੀ ਮੇਰੇ 'ਤੇ ਕਿਰਪਾ ਰੱਖਿਓ, ਮੈਂ ਇੱਦਾਂ ਹੀ ਬਾਣੀ ਪੜ੍ਹਦਾ ਰਹਾਂ ਅਤੇ ਮੇਰੇ ਇਹ ਟੀ ਬੀ ਦਾ ਰੋਗ ਵੀ ਜਲਦੀ ਤੋਂ ਜਲਦੀ ਦੂਰ ਹੋ ਜਾਵੇ। ਅਤੇ ਸਾਧ ਸੰਗਤ, ਫਿਰ ਉਹ ਵੀਰ ਹਰ ਰੋਜ਼ ਪਾਠ ਕਰਦਾ, ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ੁਕਰਾਨਾ ਕਰਦਾ ਅਤੇ ਫਿਰ ਇਸੇ ਤਰ੍ਹਾਂ ਹੀ ਇੱਕ ਦੋ ਮਹੀਨੇ ਲੰਘ ਗਏ ਅਤੇ ਉਸ ਵੀਰ ਨੂੰ ਮੁੜ ਕੇ ਕਦੇ ਖੰਘ ਨਹੀਂ ਆਈ ਅਤੇ ਉਹ ਵੀਰ ਹੁਣ ਪਾਠ ਦਾ ਵੀ ਅਭਿਆਸੀ ਬਣ ਗਿਆ ਸੀ। ਅਤੇ ਸਾਧ ਸੰਗਤ, ਇਸ ਤਰ੍ਹਾਂ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਕਿਰਪਾ ਕਰਦੇ ਨੇ ਅਤੇ ਇਸ ਤਰ੍ਹਾਂ ਉਸ ਵੀਰ ਦਾ ਜਿਹੜੀ ਰੋਗ ਸੀਗਾ ਟੀ ਬੀ ਦਾ, ਉਹ ਵੀ ਜਲ ਛੇਤੀ ਹੀ ਇੱਕ ਦੋ ਮਹੀਨਿਆਂ ਵਿੱਚ ਸਾਰਾ ਠੀਕ ਹੋ ਗਿਆ। ਅਤੇ ਇਸੇ ਤਰ੍ਹਾਂ ਜਿਹੜਾ ਵੀ ਸੱਚੇ ਮਨੋਂ ਬਾਬਾ ਜੀ ਦੇ ਦਰ 'ਤੇ ਆਉਂਦਾ, ਬਾਬਾ ਜੀ ਉਸਦੇ ਸਾਰੇ ਦੁੱਖੜੇ ਦੂਰ ਕਰਦੇ ਨੇ। ਅਤੇ ਸਾਧ ਸੰਗਤ ਜੀ, ਅਤੇ ਜੇਕਰ ਆਪ ਜੀ ਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਆਪ ਜੀ ਕਮੈਂਟਾਂ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਜਾਇਓ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਅਤੇ ਸਾਧ ਸੰਗਤ ਜੀ, ਇੱਕ ਵਾਰ ਫਿਰ ਆਪਣੀ ਪਵਿੱਤਰ ਰਸਨਾ ਨਾਲ ਆਖੋ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।